M B D mall.
ਆ ਗਮਲਾ ਹੀ ਲੈ ਚੱਲੀਏ ਇੱਕ ਫੁੱਲਾਂ ਵਾਲਾ।
ਹੈਂ?
ਉਹਦੀ ਧੌਣ ਵਿੰਗੀ ਹੋ ਗਈ।
ਕਿਹਦੀ?
ਉਹ ਬਟੋਲੇ ਦੀ।
ਪਟੋਲੇ ਦੀ। ਚੱਲ ਮੰਮੀ, ਆਹ ਲਾ, ਉਹ ਤੇ ਛੱਲੀ ਵੱਢ ਕੇ ਰੱਖੀ ਪਈ ਉਹਨਾਂ ਦੀ।
ਅੱਛਾ ਹੋ।
ਹਾਂ, ਭਜਾ ਦੇ ਤੇ ਭਜਾ ਦੇ, ਉਹ ਕਲੱਚ ਨੱਪੋ। ਉਹ ਤੁਹਾਡੀ ਸ਼ਰਤ ਲੱਗਣੀ ਆ, ਜਿਹੜਾ ਹਾਰੂਗਾ ਉਹ ਐਸ ਕਰੀਓ ਖਵਾਊਗਾ।
ਸਗਲ ਘਟਾ ਕਾ ਅੰਤਰ ਜਾਮੀ।
ਇਹ ਟੁੱਟਦਾ ਨਹੀਂ ਆਟਾ ਤੋਥੋਂ ਆਏ।
ਸਤਿਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ, ਸਤਿ ਸਤ ਸਤਿਨਾਮ
ਪਸਰੇ ਪ੍ਰਸਾਦ ਸੰਤ ਪ੍ਰਤਾਪ ਜੋ ਪਾਪ ਕਾ ਆਪੇ ਤਨਿ ਉਨਹ ਸੁਭਾ ਨੂੰ ਬਨੀ ਆਪੇ ਬਹੁਤਾ ਕਰੇ ਨ ਸੋ ਜਾਪੇ ਰਸ ਭੋਜਨ ਨ ਜੋਗ। ਜਿਸ ਭਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਕੇਲ ਖਲਾਏ। ਬੇਸ਼ੁਮਾਰ ਥਾ ਅਗੰਤ ਤੁਲੇ ਜਿਉ ਬੁਲਾਉ ਤੋ ਨਾਨਕ ਦਾਸ ਬੋਲੇ ਸ਼ਲੋਕ।
ਆ ਰੋਟੀਆਂ ਦੇ ਕੱਟੀਆਂ ਕੱਟੀਆਂ ਲਾਉਂਦੇ।
ਮੈਂ ਤਾਂ ਕੀ ਕਰਤ ਹੋਈ।
ਇਹ ਟੁੱਟਦਾ ਨਹੀਂ ਆਟਾ ਤੋਥੋਂ ਆਏ।
ਟੋਟੇ ਅਪਰਾਧ ਸਾਧ ਸੰਗ ਮਿਲੇ, ਸਤਿਗੁਰ ਫਾਤੇ ਜਮ ਤੇ ਛੁਟੈ।
ਤਵੀ ਜਿੱਡੀ ਰੋਟੀ।
ਜਾ ਕੇ ਮਸਤਕ ਕਰਮ ਫਲ ਪਾਏ, ਫਿਰ ਬੀਜ ਬਖਾਣੀ।
ਚੱਕ। ਇਹ ਕਿਹੜੀਆਂ ਰਮਾਲੀ ਰੋਟੀਆਂ ਜੀ?
ਸਗਲ ਪ੍ਰਾਪਤ ਕੇਵਲ ਹਰਿ ਨਾਮ, ਗੋਬਿੰਦ ਭਗਤੈ ਸਾਧ ਸਰਣ।
ਦਰਸ ਤੁਹਾਰਾ, ਨਾਨਕ ਓਨਾ ਸੰਗ ਮੋਹਿ ਉਧਾਰੋ। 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 ਸਿਮਰੋ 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 ਸਿਮਰ ਸਿਮਰ ਸੁਖ ਪਾਵੋ। ਸਿਮਰ ਸਿਮਰ ਸੁਖ ਪਾਵੋ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ।
ਸਗਲ ਘਟਾ ਕਾ ਅੰਤਰ ਜਾਮੀ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਉਠਤ ਸੁਖੀਆ ਬੈਠਤ ਸੁਖੀਆ, ਉਠਤ ਸੁਖੀਆ ਬੈਠਤ ਸੁਖੀਆ, ਥਾਉ ਨਹੀਂ ਲਾਗੇ ਜਾਇ ਸੇ ਬੁਝੀਆ, ਥਾਉ ਨਹੀਂ ਲਾਗੇ ਜਾਇ ਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ, ਏਕ ਹਮਾਰਾ ਸੁਆਮੀ।
ਓਲਾ
ਐਮਬੀਡੀ ਐਮਬੀਡੀ ਪਤਾ ਨਹੀਂ, ਐਮਬੀਡੀ ਮੈਨੂੰ ਨਹੀਂ ਪਤਾ।
ਹੈ ਕਿਹੜਾ? ਐਮਬੀਡੀ ਮਾਲ ਆ ਲਾ
ਆਹ ਦੇਖ, ਚੀਜ਼ ਚੱਕ, ਤੂੰ ਚੀਜ਼ ਚੱਕ, ਤੇਰੇ ਇਹਨੇ ਗਿੱਟਾ ਫੜ ਲੈਣਾ ਗੇ।
ਆ ਲੈ
ਚੱਕ
ਕੀਤਾ ਹੋਇਆ ਹੈ, ਕੀਤਾ ਹੋਇਆ, ਕੀਤਾ
ਮੈਂ ਨਹੀਂ ਚੱਕ ਲੈਂਦੀ ਲਾ।
ਚੱਕ ਚੱਕ ਦਿਖਾ, ਚੱਕ ਕੇ ਦਿਖਾ।
ਹੋਇਆ ਕਿਸੇ ਦਾ।
ਉਹਨੂੰ ਕਰੰਟ ਮਾਰੂ ਕਾ। ਬਸ ਬਸ
ਇਹ ਕਿੱਥੇ ਡਰਦੀ ਆ? ਲਿਆ, ਕੀ ਹੋ ਗਿਆ
ਲੈ ਗੋਲੀ ਚਲਾ ਦੇ।
ਉਹ ਬਸ ਬਸ। ਆ ਕੱਪ ਜੇ ਤਾਂ ਲੈ ਦੇ ਇੱਥੋਂ, ਕੱਪ ਕੁੱਪ ਲੈ ਚੱਲੀਏ ਇੱਥੋਂ ਆਪਾਂ।
ਹੈਂ? ਲੈ ਚੱਲਾਂਗੇ ਮੁੜ ਕੇ।
ਨਾਨੀ? ਇੱਥੇ ਸੱਪ ਲੈ, ਨਾਨੇ ਦੇ ਗਲੇ 'ਚ ਪਾ ਦੀ ਜਾ ਕੇ।
ਲੈ ਹੁਣ ਆਪਾਂ ਜਾਣਾ ਉਹ ਤਾਂ ਗੇਮਾਂ ਖੇਡਣ,
ਹਾਂ,
ਯਾਰ ਮੇਰਾ ਉਦਣ ਵਾਲੀ ਗੇਮ ਰਹਿੰਦੀ ਆ।
ਗੇਮਾਂ ਖੇਡਣ ਜਾਣਾ।
ਕਿੱਦਣ ਵਾਲੀ?
ਨਹੀਂ ਤੁਸੀਂ ਖੇਡੋ, ਮੈਂ ਤਾਂ ਇੱਥੇ ਹੀ ਬਹਿ ਜੂੰਗੀ
ਉਦਣ ਆਈ ਸੀ ਪਰਸੋਂ ਚੌਥੇ।
ਕਿੱਥੇ?
ਥੱਲੇ ਹੀ।
ਨਹੀਂ ਨਹੀਂ, ਸਾਰੇ ਜਾਣੇ ਗੇਮ ਖੇਡ ਕੇ ਆਵਾਂਗੇ। ਆ ਬਾਲ ਆਏ ਸਿੱਟਾਂਗੇ ਆਪਾਂ ਉਹ।
ਆ ਗਮਲਾ ਹੀ ਲੈ ਚੱਲੀਏ ਇੱਕ ਫੁੱਲਾਂ ਵਾਲਾ।
ਹੈਂ, ਗਮਲਾ ਨਹੀਂ ਦੇਣਾ ਇਹਨਾਂ ਨੂੰ। ਉਹਦੇ ਛੱਲੀ ਵੱਢ ਕੇ ਰੱਖੀ ਪਈ ਉਹਨਾਂ ਦੀ ਛੱਲੀ ਆ, ਉਹਦੇ ਛੱਲੀ ਵੱਢੀ ਫਿਰਦੇ ਆ।
ਕਿੱਥੇ? ਅੱਛਾ ਹੋ।
ਹਾਂ,
ਚੱਲੀਏ ਚੱਲੀ ਚੱਲੀ।
ਕਿੰਨੀਆਂ ਸੁਰਖੀਆਂ ਬਿੰਦੀਆਂ ਹੈ।
ਹੂੰ ਹੂੰ ਨਾ ਬੇ ਪੁੱਤ, ਮੈਂ ਤਾਂ ਜ਼ਿੰਦਗੀ ਜੀ ਰੱਖ ਦੇਖੀ।
ਲੈਣੀਆਂ ਕੋਈ ਸੁਰਖੀ? ਸੁਰਖੀ ਲੈਣੀਆਂ ਤਾਂ ਦੇਖ ਲੈ।
ਨਾ ਨਾ ਨਾ, ਅੰਮ੍ਰਿਤ ਛਕ ਕੇ ਅਗਲਾ ਕਹੂਗਾ ਸਰਖੀਆਂ ਕਮਲਾ ਪੁੱਤ।
ਝੱਗਾ ਝੁੱਗਾ ਝੱਗਾ ਝੁੱਗਾ ਤਾਂ ਨਹੀਂ ਲੈਣਾ?
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਲੈਣਾ ਬਾਊ।
ਮੈਨੂੰ ਦਵਾ ਦੇ ਫਿਰ ਕੁਛ ਅੱਜ।
ਤੂੰ ਲੈ ਲੈ, ਸ਼ਰਟ ਲੈ ਲੈ ਤੂੰ ਤਾਂ।
ਹਾਂ, ਇੰਗਲੈਂਡ 'ਚ ਵੀ ਐਂ ਹੁੰਦੇ ਆ, ਐਂ ਪਿਆ ਹੁੰਦਾ ਸਮਾਨ ਸਾਰਾ ਉੱਥੇ, ਉਵੇਂ ਹੀ ਆ ਤੇ ਇੱਥੇ ਆ।
ਹਾਂ ਹਾਂ ਹਾਂ, ਆਹੋ ਐਵੇਂ ਹੀ ਆ।
ਹਾਂ ਹਾਂ,
ਉਹਦੀ ਧੌਣ ਵਿੰਗੀ ਹੋ ਗਈ ਆਹ ਬਟੋਲੇ ਦੀ।
ਕਿਹਦੀ? ਪਟੋਲੇ ਦੀ?
ਤੇ ਭੱਜ ਕੇ ਦੇਖ ਕੇ ਆ।
ਹੋਰ
ਉਹ ਸਹੀ ਗੱਲ ਆ, ਉਹਦੀ ਧੌਣ ਵਿੰਗੀ ਹੋ ਗਈ ਆ।
ਹਾਂ, ਲੈ
ਜਦ ਇਹ ਹਿਲਾ ਕੇ ਤੇ ਦੇਖ ਕੇ ਆ, ਹਿਲਾ ਕੇ ਦੇਖ ਕੀ ਹੋ ਗਿਆ ਇਹਨੂੰ ਪੁੱਛ।
ਚੱਲ ਆ ਕੇ ਦੇਖ ਕੇ ਉਹਨੂੰ।
ਕੁੜੇ ਕੀ ਹੋ ਗਿਆ ਪੁੱਤ? ਕੀ ਹੋ ਗਿਆ ਤੈਨੂੰ? ਕੋਈ ਨੀ ਪੁੱਤ, ਸਿੱਧੀ ਕਰ ਲੈ ਇਹਨੂੰ।
ਆਇਆ ਉਹ ਭਜਾਈ ਗੱਡੀ, ਉਹ ਬਹਿ ਤਾਂ ਸਹੀ। ਇਹਨੂੰ ਹੱਥ ਪਾ, ਇਹਨੂੰ ਹੱਥ ਪਾ, ਭਜਾ ਦੇ ਉਧਰ ਜਾ ਕੇ ਆ ਜਾ। ਆ ਲੈ, ਆ ਲੈ। ਉਹ ਕਲੱਚ ਦਾ ਨੱਪ ਬਣ ਗਈ ਗੱਲ। ਉਹਦੇ ਉਹਦੇ ਉਹ ਮਗਰ ਹੀ ਚੱਕਦੀ ਤੂੰ ਤਾਂ। ਕਲੱਚ ਕਲੱਚ ਭਜਾ ਦੇ, ਭਜਾ ਦੇ। ਉਹ ਕਲੱਚ ਨੱਪੋ। ਉਹ ਤੁਹਾਡੀ ਆ ਗਲ ਜਾ ਨਾ ਪੱਟਦੀ ਇਹਦਾ। ਉਹ ਗੱਡੀ ਵਾਲੀ ਭਜਾਉਣੀ ਆ। ਇਹ ਤੇ ਸ਼ਰਤ ਲੱਗਣੀ ਆ, ਜਿਹੜਾ ਹਾਰੂਗਾ ਉਹ ਆਈਸਕ੍ਰੀਮ ਖਵਾਊਗਾ। ਜੋ ਜਿਹੜਾ ਥੋੜੇ ਤੋਂ ਹਾਰੂਗਾ ਆਈਸਕ੍ਰੀਮਾਂ ਖਵਾਊ। ਕਿਉਂ, ਕੀ ਕਰਨਾ ਤੂੰ? ਆਹ ਦੇਖੋ ਜੀ, ਇਹਦੇ ਪੈਂਹਠ ਹੋਣਗੇ ਉਹਦੇ, ਜਿਵੇਂ ਸੱਤ ਸੌ ਤੇਈ ਆ ਹੁਣ। ਜਿਹੜਾ ਇਹ ਰਿਕਾਰਡ ਤੋੜੂਗਾ, ਜਿਹੜਾ ਜਿੱਤੀ ਜਾਊਗਾ, ਜਿਹਦੇ ਪੈਂਹਠ ਘਟੀ ਜਾਣਗੇ, ਜਿਹੜਾ ਐਂਡ ਤੇ ਰਹਿ ਗਿਆ ਉਹ ਆਈਸਕ੍ਰੀਮਾਂ ਖਵਾਊ। ਹਾਂ, ਇਹ ਦਰਸ਼ਕ ਬਹਿ ਕੇ ਦੇਖਣਗੇ। ਹਾਂ,
ਐਵੇਂ ਇੰਨੇ ਪੈਸੇ ਲਾਈ ਜਾਂਦੇ ਆ।
ਉਹ ਤੈਨੂੰ ਉਹ ਗੋਲਾ ਜਿਹਾ ਸਟਾਉਣਾ ਮੰਮੀ ਤੇਥੋਂ।
ਨਾ ਮੈਂ ਨਹੀਂ ਕੋਲ ਕਰਾ, ਇੰਨੇ ਪੈਂਤੀ ਸੌ ਲਾਤਾ ਹੁਣ ਕੀ ਕਰਨਾ ਕੀ ਆ?
ਫੇਰ ਕੀ ਹੋ ਗਿਆ ਹੈ?
ਕੀ ਆ ਇੱਥੇ ਮਿਲਣਾ ਤੁਹਾਨੂੰ ਆਉਣਾ?
ਦਿਖਾਵਾਂਗੇ। ਚਲੋ ਵੀ, ਕਿਹੜਾ ਬੰਦਾ ਪਹਿਲਾਂ?
ਕਿਹੜੇ ਕਿਹੜੇ ਬੰਦੇ ਆ?
ਬੰਦੇ ਕੱਲਮ ਕੱਲੇ ਹੀ ਆ।
ਕੌਣ ਕੌਣ ਬੰਦੇ ਆ? ਨਹੀਂ, ਬੰਦਾ ਹੈ ਕਿੰਨਾ ਟੋਟਲ?
ਆ ਪੰਜ ਆ, ਛੇ, ਜਿਹੜਾ ਐਂਡ ਤੇ ਰਹਿ ਗਿਆ ਉਹ ਖਵਾਊ ਆਈਸਕ੍ਰੀਮਾਂ।
ਪਹਿਲਾਂ ਉਹ ਕਿਹੜਾ ਆਉਂਦਾ?
ਉਹ ਚਲੋ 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 ਯਾਰ, ਡਰੀ ਜਾਂਦੇ ਹੋ। ਚੱਲ ਬਈ, ਹਲੋ। ਆ ਆ ਲੈ ਵੀ, ਆਏ ਛੇ ਸੌ ਬਾਨਵੇਂ ਵਾਲਾ ਦੂਜਾ ਨੰਬਰ। ਅਗਲਾ ਬੰਦਾ ਆ ਜਾਓ। ਚੱਲ ਬਈ ਗਗਨ, ਮੈਨੂੰ ਲੱਗਦਾ ਆਈਸਕ੍ਰੀਮ ਦੀ ਵਾਸਨਾ ਆਉਂਦੀ ਆ। ਏ ਪੰਜ ਸੌ ਛੇ। ਆ ਫੜੋ, ਮੈਂ ਮੇਰੀ ਵਾਰੀ ਆ।
ਆ ਕਰਾਂ ਮੈਂ ਪਾੜ ਲਾਵਾਂ।
ਚਲੋ ਚਲੋ। ਏ
ਹਾਏ ਹਾਏ ਹਾਏ, ਸੱਤ ਸੌ ਅੱਠ ਪਕਵਾ, ਸੱਤ ਸੌ ਅੱਠ ਹੋ ਗਿਆ।
ਹਾਂ, ਕਿੰਨਾ ਸੀ ਤੇਰਾ? ਕਿੰਨਾ ਸੀ? ਓਕੇ।
ਚੱਲ ਬਈ ਜਸਨ, ਮਾਰ।
ਚੱਲ ਚੱਲ ਚੱਲ, ਮਾਰ ਮਾਰ ਮਾਰ।
ਇਹ ਵੱਧ ਜਾਊ। ਆਏ, ਇਧਰੋਂ ਵੀ ਆਈਸਕ੍ਰੀਮ ਦੀ ਵਾਸਨਾ ਆਉਂਦੀ ਲੱਗਦੀ ਆ।
ਕੀ ਹੋ ਗਿਆ?
ਛੇ ਸੌ ਪੰਜਾਹ, ਪਾਸੇ ਹੋ ਜਾਓ। ਹਮ ਜੀਤ ਗਏ।
ਮੇਰੀ ਵਾਰੀ ਰਹਿੰਦੀ ਆ।
ਚੱਲ, ਦੋ ਸੌ ਹੀ। ਉਹ ਲੈ, ਦੋ ਸੌ ਤੋਂ ਟੱਪ ਗਈ ਓਏ। ਉਹ ਛੇ ਸੌ ਚਾਰ। ਇਹਨੇ ਤਾਂ ਗੋਲ ਗੱਪਿਆਂ ਦਾ ਮੁੱਲ ਵੀ ਨਹੀਂ ਮੋੜਿਆ। ਚੱਲ ਚੱਕ ਬੋਲ ਮੰਮੀ।
ਆਏ ਉਂਗਲਾਂ ਦੋ ਮੂਹਰੇ ਪਾ ਲਈਆਂ, ਦੋ ਉਂਗਲਾਂ ਮੂਹਰੇ ਪਾ ਲਓ, ਮੁੱਠਾ ਪਿੱਛੇ ਪਾ ਲਓ।
ਨਹੀਂ,
ਫਸਾ ਨਾ ਦੇ ਮੰਮੀ ਦਾ ਹੱਥ।
ਬਸ ਉਹ ਲੀ ਤੋਂ ਗਾਹਾਂ ਨਾ ਜਾਇਓ, ਨਹੀਂ ਤਿਲਕ ਜਾਓਗੇ।
ਭਾਰੀ ਆ।
ਹਾਂ, ਫਿਰ ਇਨਾਮ ਤਾਂ ਹੀ ਦੇਣਗੇ, ਇਨਾਮ ਦੇਣਗੇ ਤੈਨੂੰ, ਛੇਤੀ ਕਰ।
ਨਾਮ ਦੇਣਾ ਇਹਨਾਂ ਨੇ
ਕੀ ਕਰਨਾ ਇਹਨੂੰ?
ਹੈ। ਉਹ ਉੱਥੇ ਗੁੱਲੇ ਜੇ ਆਉਣਗੇ, ਉਹ ਛਿੱਟਣੇ ਆ। ਚੱਲ ਮਾਰ ਮੰਮੀ। ਇੱਕ ਮਿੰਟ, ਚੱਲ ਮੰਮੀ। ਉਹ ਲਾ, ਓਏ ਆਏ ਨਹੀਂ ਸਿੱਟਣਾ ਆਪਣੇ ਨਾਮ।
ਫੁੱਲਾਂ ਪੱਪੀਆਂ ਕਿਹਨੇ ਰੱਖਿਆ ਵਾ?
ਓ ਤੂੰ ਮੇਰੀ ਥਾਂ ਤੇ, ਓ ਤੂੰ ਮੇਰੀ ਥਾਂ ਤੇ ਆ, ਓਏ ਆਪਣੀ ਥਾਂ ਤੇ ਆ। ਉਹ ਖੜ ਜਾ ਮੰਮੀ, ਹਜੇ ਨਹੀਂ ਬਾਰੀ ਆਪਣੀ। ਉਹ ਚਲੋ, ਉਹ ਮੇਰਾ ਹੱਥ ਗਿੱਲਾ ਹੋ ਗਿਆ। ਚਲੋ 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 ਜੀ। ਏ ਆਏ ਇਹ ਕਿਆ ਹੋ ਗਿਆ?
ਇੱਕ ਦੋ ਤਿੰਨ ਚਲੋ। ਏ ਯੇ।
ਆ ਲੱਗਿਆ ਖਾਲੀ। ਲਾਂਗੇ। ਫੇਲ ਹੋ ਗਿਆ ਰੇ। ਚੱਲ ਵੀ ਜੱਸਨ। ਆਏ
ਨਹੀਂ ਮੇਰੀ ਤੁਸੀਂ ਬਲੌਗ ਬਣਾ ਲਿਆ।
ਹਾਂ ਚਲੋ ਜੀ।
ਕੋਈ ਨਾ ਗਾਹਾਂ ਨਹੀਂ ਆਣਾ। ਮੈਂ ਸੁਮਨ ਵਾਲੀ ਚੈੱਕ ਡਨ ਬਣਾ ਲੂੰਗੀ।
ਕੀ ਲੈਣਾ ਹੁਣ? ਹੂੰ ਇਹ ਲੈਣੇ ਆ?
ਆ ਵੱਡੇ ਆ। ਹਾਂ,
ਆਹ ਕੀ ਆ ਖੇਡਾਂ ਦੀਆਂ?
ਇਹ ਤਾਂ ਆਪਾਂ ਕੀ ਕਰਨੀ
ਉਹ ਟਰੈਕਟਰ ਲੈ ਲਾ ਆਪਦੀ ਪੋਤੀ ਨੂੰ,
ਨਾ, ਹੁਣੇ ਹੀ ਲੈ ਲਾ।
ਪਹਿਲਾਂ ਹੀ ਲੈ ਕੇ ਰੱਖ ਦੇ।